Rizwal Sidhu, ਜੋ ਕਿ Chandigarh ਦੇ ਸੈਕਟਰ ਬੱਤੀ ਦੇ ਐਸਡੀ ਕਾਲਜ ਦੇ ਪ੍ਰਧਾਨ ਬਣ ਗਏ ਨੇ। Rizwal Sidhu ਨੇ ਇੰਡੀਪੈਂਡੈਂਟ ਯਾਨੀ ਕਿ ਆਜ਼ਾਦ ਕੈਂਡੀਡੇਟ ਵਜੋਂ ਆਈਐਸਐਫ ਯਾਨੀ ਕਿ ਇੰਡੀਅਨ ਸਟੂਡੈਂਟ ਫੈਡਰੇਸ਼ਨ ਵੱਲੋਂ ਚੋਣ ਲੜੀ ਸੀ। ਚੋਣ ਲੜ ਕੇ ਪ੍ਰਧਾਨਗੀ ਆਪਣੇ ਨਾਮ ਕਰ ਲਈ ਹੈ। ਤੇ ਨਾਲ ਹੀ ਜੇ ਆਪਾਂ ਗੱਲ ਕਰੀਏ ਵੋਟਾਂ ਦੀ, ਤੇ Rizwal Sidhu ਨੂੰ ਟੋਟਲ ਸੋਲਾਂ ਸੌ ਚਾਰ ਵੋਟਾਂ ਪਈਆਂ ਨੇ ਅਤੇ ਜਿਹੜੇ ਵਿਰੋਧੀ ਕੈਂਡੀਡੇਟ ਸੀ ਅਨਿਰੁੱਧ ਸਿੰਘ ਕੰਵਰ, ਉਸ ਨੂੰ ਤੇਰਾਂ ਸੌ ਤਰਾਨਵੇਂ ਵੋਟਾਂ ਪਈਆਂ ਨੇ। ਤੇ ਨਾਲ ਹੀ ਜੇ ਆਪਾਂ ਗੱਲ ਕਰੀਏ ਕਾਵਿਆ ਬਗਾਰੀਆ ਨੂੰ ਚਾਲੀ ਵੋਟਾਂ ਪਈਆਂ ਨੇ। ਸੋ Rizwal Sidhu ਦੋ ਸੌ ਗਿਆਰਾਂ ਵੋਟਾਂ ਦੇ ਫਰਕ ਦੇ ਨਾਲ ਐਸਡੀ ਕਾਲਜ ਦੇ ਪ੍ਰਧਾਨ ਬਣ ਗਏ। ਹੈਰਾਨੀ ਦੀ ਗੱਲ ਹੈ ਕਿ Rizwal Sidhu ਬਹੁਤ ਹੀ ਹੌਲੀ ਤੇ ਘੱਟ ਬੋਲਦੇ ਨੇ ਅਤੇ ਫਿਰ ਵੀ ਉਹ ਇਸ ਪ੍ਰਧਾਨਗੀ ਦੀ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ। ਅਤੇ ਇਹ ਵੀ ਦੱਸ ਦਈਏ ਕਿ Rizwal Sidhu Haryana ਦੇ ਜ਼ਿਲ੍ਹਾ ਸਿਰਸਾ ਦੇ ਪਿੰਡ ਲਹਿਰਾਂ ਵਾਲੀ ਢਾਣੀ ਦੇ ਰਹਿਣ ਵਾਲੇ ਨੇ ਅਤੇ ਇੱਕ ਪਿੰਡ ਚੋਂ ਉੱਠ ਕੇ Chandigarh ਪੜ੍ਹਨ ਆਏ ਸਿੱਧੂ ਨੇ ਅੱਜ ਐਸਡੀ ਕਾਲਜ ਦੀ ਪ੍ਰਧਾਨਗੀ ਲੈ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਸ ਦੇ ਨਾਲ ਹੀ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਯੁਵਰਾਜ ਸਿੰਘ ਨੇ ਜਿੱਤੀ ਹੈ। ਉਹਨਾਂ ਨੂੰ ਪੰਦਰਾਂ ਸੌ ਚੌਦਾਂ ਵੋਟਾਂ ਪਈਆਂ ਨੇ ਅਤੇ ਵਿਰੋਧੀ ਕੈਂਡੀਡੇਟ ਸਨਮ ਸਿੰਘ ਨੂੰ ਚੌਦਾਂ ਸੌ ਤਰਾਨਵੇਂ ਵੋਟਾਂ ਪਈਆਂ ਅਤੇ ਇੱਕੀ ਵੋਟਾਂ ਦੇ ਫਰਕ ਨਾਲ ਯੁਵਰਾਜ ਸਿੰਘ ਨੇ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਜਿੱਤ ਲਈ ਹੈ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਸੈਕਟਰੀ ਦੀ ਚੋਣ ਦੀ, ਤਾਂ ਅੰਸ਼ੁਲ ਠਾਕੁਰ ਨੇ ਐਸਡੀ ਕਾਲਜ ਦੀ ਸੈਕਟਰੀ ਦੀ ਚੋਣ ਜਿੱਤੀ ਹੈ। ਉਹਨਾਂ ਨੂੰ ਤੇਰਾਂ ਸੌ ਬਵੰਜਾ ਵੋਟਾਂ ਮਿਲੀਆਂ ਅਤੇ ਵਿਰੋਧੀ ਕੈਂਡੀਡੇਟ ਨਵੀਨ ਸਿੰਗਲਾ ਨੂੰ ਤੇਰਾਂ ਸੌ ਸੰਤਾਲੀ ਵੋਟਾਂ ਮਿਲੀਆਂ ਨੇ। ਪੰਜ ਵੋਟਾਂ ਨਾਲ ਅੰਸ਼ੁਲ ਠਾਕੁਰ ਨੇ ਸੈਕਟਰੀ ਦੀ ਜਿਹੜੀ ਚੋਣ ਹੈਗੀ ਹੈ ਜਿੱਤ ਲਈ ਹੈ। ਤੇ ਜੁਆਇੰਟ ਸੈਕਟਰੀ ਦੀ ਚੋਣ ਨਯਾਸ਼ੀ ਠਾਕੁਰ ਨੇ ਜਿੱਤੀ ਹੈ। ਉਹਨਾਂ ਨੂੰ ਪੰਦਰਾਂ ਸੌ ਇਕਹੱਤਰ ਵੋਟਾਂ ਮਿਲੀਆਂ ਤੇ ਵਿਰੋਧੀ ਕੈਂਡੀਡੇਟ ਦਿਵਾਂਸ਼ ਚੌਹਾਨ ਨੂੰ ਚੌਦਾਂ ਸੌ ਛੱਬੀ ਵੋਟਾਂ ਮਿਲੀਆਂ ਅਤੇ ਇੱਕ ਸੌ ਪੰਤਾਲੀ ਵੋਟਾਂ ਦੇ ਫਰਕ ਦੇ ਨਾਲ ਨਯਾਸ਼ੀ ਠਾਕੁਰ ਨੇ ਜੁਆਇੰਟ ਸੈਕਟਰੀ ਦੀ ਚੋਣ ਆਪਣੇ ਨਾਮ ਕੀਤੀ ਹੈ। ਸੋ ਜਿੱਤ ਤੋਂ ਬਾਅਦ Rizwal Sidhu ਦੀ ਜਿਹੜੀਆਂ ਫੋਟੋ ਤੇ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਹੜੀ ਉਹਨਾਂ ਨੇ ਖੁਸ਼ੀ ਮਨਾਈ ਹੈ, ਉਹ ਗੱਡੀ ਦੇ ਕਾਫਲਿਆਂ ਦੇ ਵਿੱਚ, ਜਿਹੜੀਆਂ ਗੱਡੀਆਂ ਦਾ ਕਾਫਲਾ ਸੀਗਾ, ਉਹਨਾਂ ਦੇ ਜਿਹੜੇ ਨਾਲ ਸੀਗੇ, ਜਿਹੜੇ ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਸਾਥੀ ਸੀਗੇ, ਉਹਨਾਂ ਦੇ ਨਾਲ ਉਹਨਾਂ ਨੇ ਮਿਲ ਕੇ ਇਸ ਚੀਜ਼ ਦੀ ਖੁਸ਼ੀ ਮਨਾਈ ਹੈ।
ਸਾਰਿਆਂ ਸਾਰਿਆਂ thank you ਸਾਰਿਆਂ ਦਾ, ਸਾਰਿਆਂ thank you ਸਾਰਿਆਂ ਦਾ। ਤੁਹਾਡੇ ਬਿਨਾਂ ਕੁਝ ਨਹੀਂ ਸੀ ਹੋ ਸਕਦਾ, ਮੈਂ ਇਕੱਲਾ ਕੁਝ ਨਹੀਂ ਸੀ ਕਰ ਸਕਦਾ।
ਸੋ Rizwal Sidhu ਨੇ ਸਭ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਵੀ Rizwal Sidhu ਨੂੰ ਵੋਟਾਂ ਪਾਈਆਂ, ਜਿਹੜੇ ਉਹਦੇ ਸਪੋਰਟ ਦੇ ਵਿੱਚ ਸੀ, ਕਿਤੇ ਉਹਨੇ ਕਿਹਾ ਹੈ ਕਿ ਤੁਹਾਡੀ ਸਪੋਰਟ ਤੋਂ ਬਿਨਾਂ ਇਹ ਜਿੱਤ ਸੰਭਵ ਨਹੀਂ ਹੈਗੀ ਸੀ। ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ Rizwal Sidhu ਆਪਣੇ ਸਪੋਰਟਰ ਦੇ ਨਾਲ ਜਸ਼ਨ ਮਨਾ ਰਿਹਾ ਹੈ। ਗੱਡੀਆਂ ਦਾ ਕਾਫਲਾ ਨਿਕਲਿਆ ਹੋਇਆ Chandigarh ਦੀਆਂ ਸੜਕਾਂ ਤੇ ਤੇ ਗੱਡੀਆਂ ਦੇ ਜਿਹੜਾ ਸਨਰੂਫ ਨੇ ਉਹਦੇ ਵਿੱਚੋਂ ਨਿਕਲ ਨਿਕਲ ਕੇ ਭੰਗੜੇ ਪੈ ਰਹੇ ਨੇ। ਇੱਕ ਵੱਡਾ ਇਕੱਠ ਦੇਖ ਸਕਦੇ ਹੋ, Rizwal Sidhu ਨੂੰ ਮੁੰਡਿਆਂ ਨੇ ਮੋਢਿਆਂ ਤੇ ਚੱਕਿਆ ਹੋਇਆ। ਸੋ ਇਹ ਵੱਡਾ ਇਕੱਠ ਹੈਗਾ Rizwal Sidhu ਦੀ ਜਿੱਤ ਦਾ, ਜਿਹੜਾ ਕਿ ਸੈਕਟਰ ਬੱਤੀ ਦੇ ਐਸਡੀ ਕਾਲਜ ਦਾ ਪ੍ਰੈਜ਼ੀਡੈਂਟ ਬਣ ਗਿਆ।